ਤੁਹਾਨੂੰ ਦੱਸ ਦਈਏ ਜੀ, ਪੱਖੋਵਾਲ ਰੋਡ ਦੀ ਨਹਿਰ ਤੇ ਆਏ ਹੋਏ ਆ ਤੁਹਾਨੂੰ ਦਿਖਾਉਣ ਵਾਸਤੇ ਸਮਾਰਟ ਸਿਟੀ ਦਾ ਪੂਰਾ ਵਿਊ ਤੇ ਟ੍ਰੈਫਿਕ ਕਿੱਦਾਂ ਹੈਗਾ, ਕਿਉਂਕਿ ਇੱਥੇ ਵਨ ਵੇ ਕੀਤਾ ਹੋਇਆ ਹੈ। ਟ੍ਰੈਫਿਕ ਦੀ ਸਿਚੁਏਸ਼ਨ ਤੁਹਾਨੂੰ ਦਿਖਾਉਂਦੇ ਆ, ਆਓ ਚੱਲੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਖੜੇ ਹੋਏ ਆ ਜੀ ਜਿਹੜਾ ਨਵਾਂ ਫਲਾਈਓਵਰ ਬਣਿਆ ਸੀਗਾ ਪੱਖੋਵਾਲ ਰੋਡ ਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਿਲਕੁਲ ਬੰਦ ਕੀਤਾ ਹੋਇਆ, ਕ੍ਰੋਸਿੰਗ ਹੀ ਲਗਾਈ ਹੋਈ ਹੈ। ਸਾਹਮਣੇ ਵਨ ਵੇ ਹੈਗਾ। ਲੋਕੀ ਪੱਖੋਵਾਲ ਰੋਡ ਤੋਂ ਹੀਰੋ ਬੇਕਰੀ ਚੌਂਕ ਤੋਂ ਸਿੱਧਾ ਫੁੱਲਾਂਵਾਲ ਵੱਲ ਜਾ ਸਕਦੇ ਆ। ਜੇ ਤੁਸੀਂ ਫੁੱਲਾਂਵਾਲ ਤੋਂ ਜਾਣਾ ਹੈ ਪੱਖੋਵਾਲ ਰੋਡ ਵੱਲ, ਹੀਰੋ ਬੇਕਰੀ ਵੱਲ, ਉਸ ਸਾਈਡ ਤੋਂ ਤੁਹਾਨੂੰ ਜਾਣਾ ਪਏਗਾ। ਬੰਦ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸਮਾਰਟ ਸਿਟੀ ਦੇ ਅੰਤਰਗਤ ਇਹ ਕੰਮ ਕੀਤਾ ਗਿਆ ਹੈ। ਤੁਹਾਨੂੰ ਦਿਖਾ ਦਈਏ। ਆ ਤੁਹਾਨੂੰ ਦਿਖਾਈਏ ਜਿੱਥੇ ਵਨ ਵੇ ਹੈਗਾ, ਲੋਕੀ ਆ ਰਹੇ ਨੇ, ਸਪੀਡੋ ਸਪੀਡ ਆਉਂਦੇ ਨੇ। ਹੁਣ ਭਾਈ ਇੱਕ ਬੰਦਾ ਤੁਸੀਂ ਦੇਖੋ ਲੈਫਟ ਗਏ ਆ, ਲੈਫਟ ਜਾ ਕੇ ਕ੍ਰਿਸ਼ਨਾ ਮੰਦਿਰ ਪਹੁੰਚ ਜਾਣਗੇ, ਗਿੱਲ ਰੋਡ ਵੱਲ ਚਲੇ ਜਾਣਗੇ। ਵਨ ਵੇ ਬਣਿਆ ਹੋਇਆ। ਪੂਰਾ ਤੁਸੀਂ ਦੇਖ ਸਕਦੇ ਹੋ, ਸੜਕ ਇੱਕਦਮ ਵਧੀਆ ਬਣੀ ਹੋਈ ਹੈ। ਬਾਈਕ ਵਾਲੇ ਵੀ ਆਉਂਦੇ ਨੇ, ਕਾਰਾਂ ਵਾਲੇ ਵੀ ਆਉਂਦੇ ਨੇ। ਵਨ ਵੇ ਤੁਸੀਂ ਦੇਖ ਸਕਦੇ ਹੋ, ਵਨ ਵੇ ਹੈ। ਇੱਥੇ ਲਿਖਿਆ no entry, no U turn, exit only. ਦਸ ਹਜ਼ਾਰ ਰੁਪਏ ਦਾ ਚਲਾਨ ਵੀ ਲਿਖਿਆ ਹੈ। ਪਹਿਲੇ ਵੀ ਖਬਰ ਲਾਈ ਸੀਗੀ ਟ੍ਰੈਫਿਕ ਪੁਲਿਸ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਟ੍ਰੈਫਿਕ ਪੁਲਿਸ ਨੇ ਬਿਲਕੁਲ ਲਿਖਿਆ ਹੋਇਆ ਹੈ। ਤੇ ਲੋਕੀ ਜੋ ਹੈ ਹੀਰੋ ਬੇਕਰੀ ਤੋਂ ਆ ਰਹੇ ਨੇ, ਇਸ ਸਾਈਡ ਤੋਂ ਵੀ ਲੋਕੀ ਆਉਂਦੇ ਨੇ। ਸਾਹਮਣੇ ਨਹਿਰ ਹੈਗੀ ਆ, ਨਹਿਰ ਤੋਂ ਸਿੱਧਾ ਲੋਕ ਪੱਖੋਵਾਲ ਰੋਡ ਵੱਲ ਜਾਣਗੇ। ਸੋਚਿਆ ਗਿਆ ਤੁਹਾਨੂੰ ਵਿਊ ਦਿਖਾ ਦਈਏ। ਇੱਥੋਂ ਲੋਕੀ ਆਣਗੇ, ਵਨ ਵੇ ਕਿਉਂਕਿ ਹੈ, ਤੁਸੀਂ ਇੱਧਰੋਂ ਉਸ ਸਾਈਡ ਜਾ ਸਕਦੇ ਹੋ। ਜੇ ਤੁਹਾਨੂੰ ਉਸ ਸਾਈਡ ਤੋਂ ਨਹਿਰ ਵੱਲੋਂ ਜਾਣਾ ਪੱਖੋਵਾਲ ਰੋਡ ਤੇ, ਤੁਹਾਨੂੰ ਦੂਜੀ ਸਾਈਡ ਤੋਂ ਆਉਣਾ ਪਏਗਾ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਕਾਫੀ ਬਿਜ਼ੀ ਰੋਡ ਹੈਗੀ ਹੈ। ਇਸ ਸਾਈਡ ਤੋਂ ਵੀ ਲੋਕ ਆ ਰਹੇ ਨੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਹੁਣ ਕਾਰ ਮੁੜੀ ਹੈ ਤੇ ਸਾਹਮਣੇ ਜਾਏਗੀ ਕ੍ਰਿਸ਼ਨਾ ਮੰਦਿਰ ਦੇ ਵੱਲ, ਮਾਡਲ ਟਾਊਨ ਵੱਲ। ਹੁਣ ਅੱਗੇ ਵੀ ਲੈ ਕੇ ਚੱਲਦੇ ਆਂ। Very good work done by administration. Smart city ਦੇ ਅੰਤਰਗਤ ਜਿਹੜਾ ਕੰਮ ਕੀਤਾ ਗਿਆ ਹੈ, ਤੁਸੀਂ ਵਿਊ ਦੇਖ ਰਹੇ ਹੋ। ਇਦਾਂ ਹੀ ਜੋ ਹੈ ਸਰਕਾਰ ਸਮਾਰਟ ਸਿਟੀ ਅੰਤਰਗਤ ਕੰਮ ਕਰਦੀ ਰਹੇ। ਆ ਤੁਹਾਨੂੰ ਦਿਖਾ ਦਈਏ ਅੰਡਰਪਾਸ।
ਇਹ ਅੰਡਰਪਾਸ ਹੈਗਾ, ਤੁਸੀਂ ਦੇਖ ਸਕਦੇ ਹੋ। ਲੋਕੀ ਕ੍ਰਿਸ਼ਨਾ ਮੰਦਿਰ ਤੋਂ ਆ ਕੇ ਅੰਡਰਪਾਸ ਵੱਲ ਜਾਂਦੇ ਆ ਤੇ ਵੇਰਕਾ ਮਿਲਕ ਪਲਾਂਟ ਵੱਲ ਚਲੇ ਜਾਂਦੇ ਨੇ, ਉਧਰ ਡੀ ਜ਼ੋਨ ਵੱਲ ਚਲੇ ਜਾਂਦੇ ਨੇ। ਨਾਲ ਇੱਥੇ ਸ਼ੇਕ ਤੁਸੀਂ ਪੀ ਸਕਦੇ ਹੋ, ਤਰਬੂਜ਼ ਵੀ ਰੱਖੇ ਹੋਏ ਨੇ। ਟ੍ਰੈਫਿਕ ਦਾ ਵਿਊ ਵੀ ਵਧੀਆ, ਉੱਪਰ ਵੀ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ। ਪੁਲਿਸ ਵਾਲਾ ਵੀ ਤੁਸੀਂ ਦੇਖੋ, ਪੁਲਿਸ ਵਾਲਾ ਵੀ ਖੜਿਆ ਹੋਇਆ ਤੇ ਹੁਣ ਚਲਾਨ ਜੋਮੈਟੋ ਵਾਲੇ ਦਾ ਕੱਟੇਗਾ। ਆ ਈ ਰਿਕਸ਼ਾ ਵੀ ਦੇਖੋ ਚੱਲਦੀ ਪਈ ਹੈ, ਈ ਰਿਕਸ਼ਾ ਵੀ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਵਧੀਆ ਵੀ ਬਣਿਆ ਹੋਇਆ। ਆ ਤੁਹਾਨੂੰ ਦਿਖਾਈਏ, ਇਹ ਜਿਹੜਾ ਬਾਈਫਰਕੇਟ ਕੀਤਾ ਹੋਇਆ ਜੀ, ਇਸ ਸਾਈਡ ਤੁਹਾਨੂੰ ਲੈ ਕੇ ਆਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਿੱਧਾ ਹੁਣ ਤੁਸੀਂ ਜਾਓਗੇ, ਇਧਰੋਂ ਲੋਕ ਜਾ ਰਹੇ ਨੇ ਸਿੱਧਾ ਨਹਿਰ ਦੇ ਵੱਲ ਤੇ ਪੱਖੋਵਾਲ ਰੋਡ ਵੱਲ। ਇਸ ਸਾਈਡ ਤੋਂ ਲੋਕੀ ਨਹਿਰ ਤੋਂ ਆਣਗੇ ਤੇ ਸਿੱਧਾ ਜਾਣਗੇ ਉੱਪਰ ਹੀਰੋ ਬੇਕਰੀ ਵੱਲ, ਘੰਟਾ ਘਰ ਵੱਲ। ਤੇ ਉੱਧਰ ਦੀ ਟ੍ਰੈਫਿਕ ਵੀ ਦੇਖ ਸਕਦੇ ਹੋ, ਬਿਲਕੁਲ ਵਨ ਵੇ ਕੀਤਾ ਹੋਇਆ, ਕੋਈ ਜਗ੍ਹਾ ਨਹੀਂ ਹੈਗੀ ਜਿੱਥੋਂ ਤੁਸੀਂ ਟੇਕ ਲੈ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਵਨ ਵੇ ਕੀਤਾ ਹੋਇਆ, ਲੋਕੀ ਸਾਹਮਣੇ ਆਉਂਦੇ ਨੇ। ਟ੍ਰੈਫਿਕ ਵੀ ਸਮੂਥਲੀ ਚੱਲਦਾ ਪਿਆ, ਕਿਉਂਕਿ ਜਿਹੜਾ ਕੰਮ ਵਧੀਆ ਸਰਕਾਰਾਂ ਨੇ ਕੀਤਾ। ਆਹ ਵੀ ਤੁਸੀਂ ਦੇਖ ਸਕਦੇ ਹੋ, ਆਹ ਤਾਰ ਵੀ ਲੱਗੀ ਹੋਈ ਆ, ਬੈਰੀਕੇਡ ਜੇ ਲੱਗੇ ਆ ਲਾਲ, ਬਿਲਕੁਲ ਕੋਈ ਸਪੇਸ ਨਹੀਂ ਹੈਗੀ ਕਿ ਜੇ ਤੁਸੀਂ ਇੱਧਰ ਨੂੰ ਕੱਟ ਮਾਰ ਕੇ ਉੱਧਰ ਜਾਣਾ ਹੋਵੇ ਜਾਂ ਉੱਧਰ ਨੂੰ ਕੱਟ ਮਾਰ ਕੇ ਇੱਧਰ ਆਉਣਾ ਹੋਵੇ। ਤਾਰਾਂ ਮੋਟੀ ਮੋਟੀਆਂ ਦੇਖ ਸਕਦੇ ਹੋ, ਬਹੁਤ ਮੋਟੀਆਂ ਤਾਰਾਂ ਲੱਗੀ ਹੋਈਆਂ ਆ, ਬਹੁਤ ਤੁਸੀਂ ਦੇਖ ਸਕਦੇ ਹੋ ਸਟਰੋਂਗ ਚੀਜ਼ ਬਣੀ ਹੋਈ ਹੈ। ਹੁਣ ਕੋਈ ਰਸਤਾ ਛੱਡਿਆ ਨਹੀਂ ਜਿਹੜਾ ਤੁਸੀਂ ਗਲਤ ਸਾਈਡ ਤੋਂ ਕੱਟ ਮਾਰ ਕੇ। ਹੁਣ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਦੋਨੋਂ ਸਾਈਡ ਨਹਿਰ ਦੇਖ ਰਹੇ ਹੋ, ਸਾਹਮਣੇ ਫਿਰੋਜ਼ ਗਾਂਧੀ ਮਾਰਕੀਟ, ਭਾਈਵਾਲਾ ਚੌਂਕ ਚੰਡੀਗੜ੍ਹ। ਜੇ ਹੁਣ ਤੁਸੀਂ ਸਪੋਜ਼ ਕਰੋ ਇੱਧਰੋਂ ਕਰਕੇ ਇੱਧਰ ਜਾਣਾ, ਨਹੀਂ ਜਾ ਸਕਦੇ। ਕਈ ਲੋਕ ਕੀ ਕਰਦੇ ਸੀਗੇ, ਇੱਧਰੋਂ ਆਉਂਦੇ ਸੀਗੇ ਤੇ ਇੱਥੋਂ ਮੁੜਦੇ ਸੀਗੇ, ਉਹ ਵੀ ਜਿਹੜੀ ਚੀਜ਼ ਬੰਦ ਕੀਤੀ ਹੋਈ ਹੈ। ਐਕਸੀਡੈਂਟ ਦਾ ਖਤਰਾ ਬਿਲਕੁਲ ਹੀ ਘਟ ਗਿਆ, ਕਿਉਂਕਿ ਪਹਿਲੇ ਬਹੁਤ ਜ਼ਿਆਦਾ ਰਿਸਕ ਰਹਿੰਦਾ ਸੀ। ਤੁਸੀਂ ਦੇਖ ਸਕਦੇ ਹੋ ਵੱਡੀਆਂ ਬੱਸਾਂ ਵੀ ਨਿਕਲਦੀਆਂ, ਬੱਚੇ ਵੀ ਨਿਕਲਦੇ ਨੇ, ਬਜ਼ੁਰਗ ਸਾਰੇ ਨਿਕਲਦੇ ਨੇ। ਬਹੁਤ ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ ਜਿਹੜਾ ਕਿ ਬੈਰੀਕੇਡ ਲਾਏ ਹੋਏ ਨੇ, ਤੁਸੀਂ ਪੂਰਾ ਦੇਖ ਸਕਦੇ ਹੋ ਵਿਊ। ਇਦਾਂ ਹੀ ਕੰਮ ਕਰੀ ਜਾਵੇ ਸਰਕਾਰ, ਸਮਾਰਟ ਸਿਟੀ ਦੇ ਅੰਤਰਗਤ ਕੰਮ ਹੁੰਦਾ ਪਿਆ, ਤੁਸੀਂ ਦੇਖ ਰਹੇ ਹੋ।
ਆਹ ਤੁਹਾਨੂੰ ਦਿਖਾ ਦਈਏ, ਨਹਿਰ ਤੇ ਖੜੇ ਹੋਏ ਆ, ਸਾਹਮਣੇ ਨਹਿਰ ਹੈਗੀ ਹੈ। ਸਿੱਧਵਾਂ ਨਹਿਰ ਵਿੱਚ ਕੂੜਾ ਕਰਕਟ ਸੁੱਟਣਾ ਮਨਾ ਹੈ। ਪੂਰਾ ਤੁਸੀਂ ਦੇਖ ਸਕਦੇ ਹੋ। ਆਹ ਝੰਡਾ ਵੀ ਲੱਗਿਆ ਹੋਇਆ ਆਮ ਆਦਮੀ ਪਾਰਟੀ ਦਾ। ਆਹ ਥੱਲੇ ਵੀ ਦੇਖੋ ਨਹਿਰ ਲੰਘਦੀ ਪਈ ਹੈ, ਇਹ ਜਾਲੀਆਂ ਵੀ ਲੱਗੀ ਹੋਈਆਂ। ਤੁਹਾਨੂੰ ਪੂਰਾ ਵਿਊ ਦਿਖਾਇਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇਦਾਂ ਹੀ ਤੁਹਾਨੂੰ ਖਬਰਾਂ ਦਿਖਾਉਂਦੇ ਰਵਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਵਨ ਵੇ ਹੈ, ਕੋਈ ਇੱਧਰੋਂ ਲੋਕੀ ਆਣਗੇ ਪੱਖੋਵਾਲ ਰੋਡ ਤੋਂ ਸਿੱਧਾ ਜਾਣਗੇ ਹੀਰੋ ਬੇਕਰੀ ਚੌਂਕ ਵੱਲ। ਉੱਧਰ ਸਾਈਡ ਦਾ ਤੁਹਾਨੂੰ ਵਨ ਵੇ ਦਿਖਾਇਆ, ਇੱਧਰ ਸਾਈਡ ਦਾ ਵੀ ਵਨ ਵੇ ਬਣਿਆ ਹੋਇਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਲੋਕੀ ਇੱਥੋਂ ਜਾਣਗੇ ਤੇ ਉੱਧਰ ਪਹੁੰਚ ਜਾਣਗੇ। ਹਰ ਜਗ੍ਹਾ ਤੁਸੀਂ ਜਾ ਸਕਦੇ ਹੋ, ਅੰਡਰਪਾਸ ਬਣਿਆ ਹੋਇਆ। ਐਕਚੁਅਲੀ ਉਹ ਵੀ ਵਨ ਵੇ ਹੈ, ਤੁਸੀਂ ਦੇਖ ਸਕਦੇ ਹੋ। ਉਧਰੋਂ ਵੀ ਗੱਡੀਆਂ ਇੱਥੇ ਨਹੀਂ ਆ ਸਕਦੀ, ਇੱਧਰੋਂ ਗੱਡੀਆਂ ਜਿਹੜੀ ਹੈ, ਇੱਧਰੋਂ ਗੱਡੀਆਂ ਉੱਧਰ ਜਾ ਸਕਦੀਆਂ। ਹੈਲਮਟ ਵਾਲਾ ਵੀ ਹੈਗਾ, ਹੈਲਮਟ ਜ਼ਰੂਰ ਪਾਓ। ਆ ਤੁਸੀਂ ਦੇਖ ਸਕਦੇ ਹੋ, ਵਧੀਆ ਚੀਜ਼ ਬਣੀ ਹੋਈ ਹੈ ਜੀ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨਹਿਰ ਤੇ ਖੜੇ ਹੋਏ ਸੀਗੇ, ਤੁਹਾਨੂੰ ਪੂਰਾ ਵਿਊ ਦਿਖਾਇਆ A to Z। One way ਕੀਤਾ ਹੋਇਆ ਹੈ, ਵਨ ਵੇ ਨਹੀਂ ਫੋਲੋ ਕਰੋਗੇ ਚਲਾਨ ਹੋਏਗਾ। ਪੁਲਿਸ ਵੀ ਖੜੀ ਹੋਈ ਹੈ ਉੱਧਰ, ਤੁਸੀਂ ਦੇਖ ਸਕਦੇ ਹੋ। ਲੋਕੀ ਪੱਖੋਵਾਲ ਰੋਡ ਵੱਲ ਜਾ ਰਹੇ ਨੇ ਇੱਧਰ, ਤੇ ਪਿੱਛੇ ਜੋ ਹੈ ਸਿੱਧਾ ਜਾ ਰਹੇ ਨੇ। ਪੂਰਾ ਵਿਊ ਤੁਹਾਨੂੰ ਦਿਖਾਇਆ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ।